ਆਹ ਦੇਖੋ ਕਿੰਨੀ ਸ਼ਾਨਦਾਰ ਬਿਲਡਿੰਗ ਬਣ ਰਹੀ ਸੀ।
ਸਾਰਾ ਕੁਝ ਤਿਆਰੀ ਹੈ, ਤਾਰਾਂ ਵੀ ਪੈ ਗਈਆਂ ਸੀਗੀਆਂ।
ਧਰਮਸ਼ਾਲਾ ਦੇ ਵਿੱਚ ਆਈਟੀਆਈ ਕਾਲਜ ਚੱਲ ਰਿਹਾ, ਲੇਕਿਨ ਆਹ ਜਿਹੜੀ ਬਿਲਡਿੰਗ ਖੰਡਰ ਬਣਾਤੀ ਹੈ।
ਕੀ ਲੱਗਦਾ ਵੀ ਜਿਹੜੀ ਬਿਲਡਿੰਗ ਤੁਹਾਡੇ ਇੱਥੇ ਬਣਾਈ ਸੀ, ਕਿੰਨੀ ਬਿਲਡਿੰਗ ਸੀ, ਕਿੰਨੀ ਜ਼ਮੀਨ ਤੁਸੀਂ ਦਿੱਤੀ, ਔਰ ਹੁਣ ਦੇ ਹਾਲਾਤ ਦੇਖ ਕੇ ਤੁਹਾਨੂੰ ਕੀ ਲੱਗਦਾ?
ਸਰ ਜੀ, ਅਸੀਂ ਅੱਠ ਕਿੱਲੇ ਦਿੱਤੇ ਸੀਗੇ ਇਹਨੂੰ, ਉਹ ਹੁਣ ਘੱਟੋ ਘੱਟ ਚਾਲੀ ਪੰਜਾਹ ਕਰੋੜ ਦੇ ਸੀਗੇ। ਗੌਰਮੈਂਟ ਸਾਢੇ ਤਿੰਨ ਸਾਲ ਹੋ ਗਏ, ਮੁੜ ਕੇ ਨਹੀਂ ਆਈ। ਉੱਥੇ ਝੂੰਡ ਚੱਲਾ, ਨਸ਼ਾ, ਜੇ ਉਲਟੇ ਕੰਮ ਸ਼ੁਰੂ ਹੋ ਗਏ। ਜਿਹੜੀ ਧਰਮਸ਼ਾਲਾ 'ਚ ਇੱਕ ਸੌ ਚੌਦਾਂ ਬੱਚਾ ਪੜ੍ਹਾ ਰਹੇ, ਉਹ ਬਿਲਕੁਲ ਧਰਮਸ਼ਾਲਾ ਪੈਂਤੀ ਬਾਈ ਚਾਲੀ ਦੀ ਹੈ, ਨਾ ਉਹ 'ਚ ਬੱਚੇ ਆਉਂਦੇ ਨਾ ਸਮਾਨ ਆਉਂਦਾ।
ਸਿੱਖਿਆ ਕ੍ਰਾਂਤੀ ਵਾਲੀ ਸਰਕਾਰ ਆਈ ਹੈ, ਇਹਨੇ ਦਾ ਇਹ ਹਾਲ ਕਰਤਾ ਕਿ ਆ ਤੁਸੀਂ ਦੇਖੋ ਕਿ ਝੁੰਡ ਖੜੇ ਇਹਦੇ ਵਿੱਚ। ਮੈਂ ਦਿਲੋਂ ਜੁੜਿਆ ਹੋਇਆ ਇਹਦੇ ਨਾਲ। ਮੈਂ ਇੱਥੇ ਖੜ ਕੇ ਮਿੰਨਤੀਆਂ ਕਰਾਈਆਂ, ਇਸ ਬਿਲਡਿੰਗ ਨੂੰ ਤਿਆਰ ਕਰਾਇਆ ਨੀਹਾਂ ਤੋਂ ਲੈ ਕੇ ਉੱਪਰ ਤੱਕ, ਜਿਵੇਂ ਕਿਸੇ ਪੁੱਤ ਨੂੰ ਪਾਲਿਆ ਜਾਂਦਾ ਹੈ, ਜਿਵੇਂ ਆਪਣੀ ਫਸਲ ਨੂੰ ਪਾਲਿਆ ਜਾਂਦਾ ਹੈ, ਮੈਂ ਉਸ ਤਰੀਕੇ ਦੇ ਨਾਲ ਇਹ ਬਿਲਡਿੰਗ ਤਿਆਰ ਕੀਤੀ। ਮੇਰੇ ਹਲਕਾ ਚਮਕੌਰ ਸਾਹਿਬ ਦੇ ਵਿੱਚ ਆਈਟੀਆਈ ਕਾਲਜ ਬਣ ਰਿਹਾ ਸੀ, ਲੇਕਿਨ ਅੱਜ ਰੋਣਾ ਆ ਰਿਹਾ ਹੈ ਕਿ ਇਹ ਸਰਕਾਰ ਆ ਗਈ ਹੈ, ਇਹਨੇ ਜਿੱਦ ਦੇ ਵਿੱਚ ਬਰਬਾਦੀ ਕਰ ਦਿੱਤੀ ਹੈ।
ਚੰਨੀ ਸਾਹਿਬ ਨੇ ਕੋਈ ਕਸਰ ਨਹੀਂ ਛੱਡੀ, ਪਰ ਸਰਕਾਰ ਆਉਣ ਸਾਰ ਆਮ ਆਦਮੀ ਪਾਰਟੀ ਨੇ ਇਹ ਸਾਡਾ ਸਾਰਾ ਪੈਸਾ ਜ਼ੀਰੋ ਕਰਤਾ।
ਇਹ ਸ਼ਾਨਦਾਰ ਬਿਲਡਿੰਗ ਜਿਹੜੀ ਬਣੀ ਹੈ, ਇਹਦੇ 'ਚ ਉੱਲੂ ਔਰ ਕਬੂਤਰ ਬੋਲਦੇ ਆ। ਇਹ ਉੱਲੂ ਤੇ ਕਬੂਤਰ ਜਿੱਥੇ ਉਜਾੜ ਹੁੰਦਾ ਉੱਥੇ ਨਹੀਂ ਬੋਲਦੇ। ਜਦੋਂ ਸਰਕਾਰਾਂ ਗਲਤ ਫੈਸਲੇ ਕਰਦੀਆਂ, ਆਪਣੀ ਮਾੜੀ ਨੀਤ ਦੇ ਨਾਲ ਨੁਕਸਾਨ ਕਰਦੀਆਂ ਸੂਬੇ ਦਾ, ਤਾਂ ਇਸ ਤਰ੍ਹਾਂ ਆ ਕੇ ਬਹੁਤੀਆਂ ਬੜੀਆਂ ਬਿਲਡਿੰਗਾਂ ਦੇ ਵਿੱਚ ਉੱਲੂ ਤੇ ਕਬੂਤਰ ਬੋਲਣ ਲੱਗ ਜਾਂਦੇ ਆ।